ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ। ਫੇਰ ਇੱਕ ਵਾਰ ਜਿਹੜਾ ਹੈ ਅਹ ਗੁਰਦਾਸਪੁਰ ਦੇ ਲੋਕਾਂ ਦਾ ਸਾਰਾ ਪਿਆਰ ਜਿਹੜਾ ਹੈ ਉਹਨਾਂ ਨੂੰ ਦੇਣ ਜਾ ਰਹੇ ਨੇ ਅਹ ਸਾਡੇ ਸੁਪਰੀਮੋ ਤੇ ਹਾਈ ਕਮਾਂਡ, ਕੀ ਕਹਿਣਾ ਚਾਹੁੰਦੇ?
ਬਸ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਪ੍ਰਮਾਤਮਾ ਇਹਨਾਂ ਨੂੰ ਨੇਕ ਬੁੱਧੀਆਂ ਦੇਵੇ, ਦਿਲ ਦਿਮਾਗ ਚੰਗਾ ਦੇਵੇ, ਬਲ ਬੁੱਧੀ ਬਖਸ਼ਿਸ਼ ਕਰੇ, ਤਾਂ ਜੋ ਇਹ ਲੋਕਾਂ ਦੇ ਕੰਮ ਸਹੀ ਢੰਗ ਨਾਲ ਕਰ ਸਕਣ, ਕਿਸੇ ਨੂੰ ਸੁੱਖ ਦੇ ਸਕਣ।
ਜੀ। ਜੀ।
ਬਸ ਮੈਂ ਇਹੀ ਆਸੀਸ ਦਿੰਦੀ ਹਾਂ, ਇਹੀ ਮੈਂ ਪਰਮਾਤਮਾ ਤੋਂ
ਸੋ ਮਾਤਾ ਜੀ, ਸਵੇਰ ਤੋਂ ਹੀ ਫਿਰ ਅੱਜ ਵਧਾਈਆਂ, ਫੋਨ ਤੇ ਵੀ ਵਧਾਈਆਂ ਤੇ ਘਰ ਵੀ ਅੱਜ ਮੇਲਾ ਲੱਗਿਆ ਹੋਣਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਵਧਾਈਆਂ ਤੁਹਾਨੂੰ ਵਧਾਈ ਵਾਲੇ ਸਾਨੂੰ ਵਧਾਈਆਂ ਵਧਾਈਆਂ ਹੁੰਦੀਆਂ ਹੀ, ਭੈਣ ਭਰਾ ਸਾਰੇ ਵਧਾਈਆਂ ਦੇ ਰਹੇ ਆ।
ਜੀ।
ਤੇ ਬਾਕੀ ਜਦੋਂ ਐਮਐਲਏ ਬਣਿਆ ਸੀ, ਉਦੋਂ ਮੈਨੂੰ ਭੈਣ ਭਰਾ ਕਹਿੰਦੇ ਕਿ ਇਹਨੇ ਐਮਪੀ ਬਣ ਜਾਣਾ ਜਲਦੀ ਐਮਪੀ। ਮੈਂ ਕਹਿਣਾ ਵੀ ਅਜੇ ਇਹਨੂੰ ਇੱਥੇ ਇੱਥੇ ਠੀਕ ਆ, ਮੈਂ ਕਿਹਾ ਇੰਨਾ ਬੋਝ ਨਹੀਂ ਚੁੱਕਿਆ ਜਾਂਦਾ ਹੈਗਾ, ਚਲੋ ਇੰਨਾ ਕੁ ਪਹਿਲੇ ਨਿਭਾਵੇ, ਫਿਰ ਸਮਾਂ ਆਏਗਾ ਦੇਖੀ ਜਾਏਗੀ। ਚਲੋ ਸਮਾਂ ਪਰਮਾਤਮਾ ਨੇ ਦੇਤਾ ਤੇ ਹੁਣ ਜਰਾ ਕਿ ਇਹ ਕਿ ਪਰਮਾਤਮਾ ਇਹਦੇ ਸਿਰ ਤੇ ਮੇਰੇ ਭੈਣ ਭਰਾ ਹੱਥ ਰੱਖੇ ਤਾਂ ਜੋ ਵਧੀਆ ਕੰਮ ਕਰ ਸਕੇ।
ਮੈਂ ਤੇ ਇਹੋ ਕਹਿਣਾ ਚਾਹਾਂਗੀ, ਜਿੱਦਾਂ ਅੱਗੇ ਮਾਨ ਸਨਮਾਨ ਸ਼ਹਿਰ ਨੇ, ਲਾਗੇ ਲਾਗੇ ਦੇ ਪਿੰਡਾਂ ਨੇ ਦਿੱਤਾ ਵਾ, ਇਦਾਂ ਹੀ ਹੁਣ ਉਹ ਸਨਮਾਨ ਦੇਣ ਤੇ ਐਮਪੀ ਬਣ ਕੇ ਉਹ ਆਉਣ। ਤੇ ਹਾਈ ਕਮਾਂਡ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇਸ ਯੋਗ ਉਹਨਾਂ ਨੂੰ ਸਮਝਿਆ ਤੇ ਉਹਨਾਂ ਨੂੰ ਟਿਕਟ ਅਨਾਉਂਸ ਕੀਤੀ ਹੈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਪੰ- ਬਟਾਲੇ ਲਈ ਬੜੀ ਗਰਵ ਦੀ ਗੱਲ ਹੈ ਕਿ ਬੜੀ ਸ਼ਹਿਰੀ ਕਲਸੀ ਜੀ ਚੁਣੇ ਗਏ ਨੇ।
ਲੱਡੂਆਂ ਦਾ ਭਰਮਾਰ, ਕਿੱਦਾਂ ਕੀ ਦੇਖਦੇ ਹੋ, ਕੀ ਕਹਿਣਾ
ਬਸ ਸਵੇਰ ਦੇ ਫੋਨ ਸ਼ੁਰੂ ਹੋ ਗਏ ਨੇ ਉਹਨਾਂ ਦੇ, ਜਦੋਂ ਦਾ ਅਨਾਉਂਸ ਹੋਇਆ ਕਿ ਉਹਨਾਂ ਨੂੰ ਐਮਪੀ ਦੀ ਟਿਕਟ ਮਿਲ ਗਈ ਹੈ, ਤੇ ਉਦੋਂ ਦਾ ਉਹਨਾਂ ਦੇ ਬਸ ਫੋਨ ਆ ਰਹੇ ਨੇ ਤੇ ਸਾਰੇ ਵਧਾਈਆਂ ਦੇ ਰਹੇ ਨੇ, ਖੁਸ਼ੀ ਮਨਾ ਰਹੇ ਨੇ ਕਿ ਚਲੋ ਐਮਪੀ ਬਣ ਕੇ ਉਹ ਹੁਣ ਸ਼ਹਿਰ ਦਾ ਨਾਮ ਰੋਸ਼ਨ।
ਅਮੇਜ਼ਿੰਗ ਟੀਵੀ ਯੂਐਸਏ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਲੈ ਕੇ ਆਇਆ ਜੀ ਸ਼ਹਿਰੀ ਪਰਿਵਾਰ ਨਾਲ ਬਣਾਉਣ ਵਾਸਤੇ, ਜਿਹਦੇ ਉੱਤੇ ਬੜੀ ਵੱਡੀ ਜਿਹੜੀ ਹੈ ਉਹ ਜ਼ਿੰਮੇਵਾਰੀ ਪਾ ਦਿੱਤੀ ਗਈ ਹੈ। ਸੋ ਪਾਰਟੀ ਹਾਈ ਕਮਾਂਡ ਵੱਲੋਂ ਕਹਿੰਦੇ ਨੇ ਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ ਹੈ। ਤੇ ਤੁਹਾਨੂੰ ਅੱਜ ਮਿਲਾਨ ਜਾ ਰਹੇ ਹਾਂ ਮਾਤਾ ਜੀ ਨਾਲ, ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ, ਉਹਨਾਂ ਦੀ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਕਿਉਂਕਿ ਪਹਿਲਾਂ ਵੀ ਬੜਾ ਪਿਆਰ ਦਿੱਤਾ ਲੋਕਾਂ ਨੇ, ਤਾਂ ਹੁਣ ਵੀ ਜਰਾ ਇਹ ਪਿਆਰ ਦੇ ਕੇ ਉਹਨਾਂ ਨੂੰ ਟਿਕਟ ਜਿਹੜੀ ਹੈ ਨਵਾਜੀ ਗਈ ਹੈ। ਗੱਲਬਾਤ ਕਰਦੇ ਆ, ਕੀ ਕਹਿਣਾ ਹੈ, ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਦੇ?
ਮੇਰਾ ਨਾਮ
ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ। ਫੇਰ ਇੱਕ ਵਾਰ ਜਿਹੜਾ ਹੈ ਅਹ ਗੁਰਦਾਸਪੁਰ ਦੇ ਲੋਕਾਂ ਦਾ ਸਾਰਾ ਪਿਆਰ ਜਿਹੜਾ ਹੈ ਉਹਨਾਂ ਨੂੰ ਦੇਣ ਜਾ ਰਹੇ ਨੇ ਅਹ ਸਾਡੇ ਸੁਪਰੀਮੋ ਤੇ ਹਾਈ ਕਮਾਂਡ, ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਪਰਮਾਤਮਾ ਇਹਨਾਂ ਨੂੰ ਨੇਕ ਬੁੱਧੀਆਂ ਦੇਵੇ, ਦਿਲ ਦਿਮਾਗ ਚੰਗਾ ਦੇਵੇ, ਬਲ ਬੁੱਧੀ ਬਖਸ਼ਿਸ਼ ਕਰੇ, ਤਾਂ ਜੋ ਇਹ ਲੋਕਾਂ ਦੇ ਕੰਮ ਸਹੀ ਢੰਗ ਨਾਲ ਕਰ ਸਕਣ, ਕਿਸੇ ਨੂੰ ਸੁੱਖ ਦੇ ਸਕਣ।
ਜੀ। ਜੀ।
ਬਸ ਮੈਂ ਇਹੀ ਆਸੀਸ ਦਿੰਦੀ ਹਾਂ, ਇਹੀ ਮੈਂ ਪਰਮਾਤਮਾ ਤੋਂ ਪ੍ਰਾਰਥਨਾ ਕਰਦੀ ਹਾਂ।
ਸੋ ਮਾਤਾ ਜੀ, ਲੱਗਦਾ ਨਹੀਂ ਕਿ ਤੁਹਾਡੀਆਂ ਜਿਹੜੀਆਂ ਅਹ ਮਿਹਨਤਾਂ ਏ ਉਹ ਰੰਗ ਲਾਈਆਂ, ਕਿਉਂਕਿ ਬੜੇ ਵਧੀਆ ਢੰਗ ਨਾਲ ਤਰੀਕੇ ਨਾਲ ਸਿੱਖਿਆ ਦਿੱਤੀ ਬੱਚੇ ਨੂੰ ਕਿ ਅੱਜ ਇਸ ਕਮਾ ਇਸ ਮੁਕਾਮ ਤੇ ਪਹੁੰਚਿਆ ਤੇ ਬੜੀ ਵੱਡੀ ਜ਼ਿੰਮੇਵਾਰੀ ਫੇਰ ਜਿਹੜੀ ਲਾਈ ਗਈ।
ਚਲੋ ਉਹਦੀ ਕਿਸਮਤ 'ਚ ਲਿਖਿਆ ਹੋਏਗਾ ਹਨਾ ਜਿਵੇਂ। ਤੇ ਬਾਕੀ ਇਹ ਕਿ ਮੇਰੇ ਨਾਲੋਂ ਜ਼ਿਆਦਾ ਅਸੀਸਾਂ ਜਿਹੜੀਆਂ ਉਹ ਭੈਣ ਭਰਾਵਾਂ ਦੀਆਂ ਨੇ, ਲੋਕਾਂ ਦੀਆਂ ਨੇ ਹਨਾ।
ਜੀ।
ਤੇ ਉਹ ਰਲ ਮਿਲ ਕੇ ਏਦਾਂ ਹੀ ਇਸ ਅਸੀਸਾਂ ਹੀ ਗਾਂਹ ਲਈ ਜਾਂਦੀਆਂ ਨੇ, ਪਰਮਾਤਮਾ ਕਰੇ ਉਹ ਆਪਣੀ ਜਿਹੜੀ ਸੇਵਾ ਨਿਭਾ ਸਕਣ।
ਸੋ ਬਟਾਲੇ ਸ਼ਹਿਰ ਦਾ ਵੀ ਬਹੁਤ ਕੰਮ ਕਰਾਇਆ ਹੈ ਤੇ ਅੱਗੇ ਹੁਣ ਜ਼ਿੰਮੇਵਾਰੀ ਵੱਧ ਗਈ ਹੈ, ਗੁਰਦਾਸਪੁਰ ਸਾਰਾ ਉਹਨਾਂ ਨੂੰ ਦੇ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੰਨੀ ਕੁ ਬਾਈ ਬੁੱਧੀ ਦੀ ਤਾਕਤ ਪਰਮਾਤਮਾ ਬਖਸ਼ੇ ਕਿ ਹਰ ਕੰਮ 'ਚ ਕਾਮਯਾਬ ਹੋਵੇ, ਤੇ ਜੋ ਕਿ ਦਿਲਾਂ ਜੋ ਅਧੂਰੇ ਕੰਮ ਦਾ ਰਹਿ ਸਕਣ ਉਹ ਪੂਰੇ ਕਰੇ ਤੇ ਲੋਕਾਂ ਦੇ ਦਿਲਾਂ ਨੂੰ ਥੋੜ੍ਹੀ ਠਾਰ ਬਖਸ਼ੇ।
ਸੋ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਦੀ ਸਦਕਾ ਤੇ ਤੁਹਾਡੇ ਆਸ਼ੀਰਵਾਦ ਨਾਲ ਅੱਜ ਜਿਹੜਾ ਹੈ ਬਹੁਤ ਐਸੇ ਐਸੇ ਮੁਕਾਮ ਤੇ ਪਹੁੰਚਿਆ ਕਿ ਐਮਪੀ ਦੀ ਜਿਹੜੀ ਟਿਕਟ ਉਹਨਾਂ ਨੂੰ ਨਵਾਜ਼ੀ ਗਈ।
ਦੇਖੋ, ਪਹਿਲੇ ਤੇ ਸਰਕਾਰ ਲੋਕਾਂ ਨੇ ਲਿਆਂਦੀ, ਭੈਣ ਭਰਾਵਾਂ ਨੇ ਲਿਆਂਦੀ, ਇਕੱਲਾ ਬੰਦਾ ਤੇ ਪਰਿਵਾਰ ਨਹੀਂ ਨਾ ਉਹ ਇਕੱਲਾ ਕੁਛ ਬਣ ਸਕਦਾ ਵਾ, ਇਹ ਤਾਕਤ ਨਾਲ ਹੀ ਬਣਿਆ ਜਾਂਦਾ ਵਾ।
ਜੀ। ਜੀ। ਜੀ।
ਮੈਂ ਉਹਨਾਂ ਭੈਣ ਭਰਾਵਾਂ ਤੇ, ਉਹਨਾਂ ਪਰਿਵਾਰਾਂ ਤੇ, ਉਹਨਾਂ ਆਪਣੀ ਪਾਰਟੀ ਨਾਲ ਉਹਨਾਂ ਤੇ ਮੈਂ ਬਹੁਤ ਖੁਸ਼ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਗਾਂਹ ਤੱਕ ਖੜਿਆ, ਜਿਨ੍ਹਾਂ ਨੇ ਇਹਨਾਂ ਨੂੰ ਇੱਕ ਅਹੁਦਾ ਦਿੱਤਾ, ਦਵਾਇਆ ਹਨਾ। ਤੇ ਬਾਕੀ ਇਹ ਕਿ ਪਰਮਾਤਮਾ ਬਸ ਇਹੀ ਹੈ ਕਿ ਇਹਨੂੰ ਤਰੱਕੀਆਂ ਬਖਸ਼ੀਆਂ ਤੇ ਅੱਗੋਂ ਇਹ ਤਰੱਕੀਆਂ ਵਾਲੇ ਕੰਮ ਆਪਣਾ ਕਰੀ ਜਾਵੇ।
ਸੋ ਮਾਤਾ ਜੀ, ਸਵੇਰ ਤੋਂ ਹੀ ਫਿਰ ਅੱਜ ਵਧਾਈਆਂ, ਫੋਨ ਤੇ ਵੀ ਵਧਾਈਆਂ ਤੇ ਘਰ ਵੀ ਅੱਜ ਮੇਲਾ ਲੱਗਿਆ ਹੋਣਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਵਧਾਈਆਂ ਤੁਹਾਨੂੰ ਵਧਾਈ ਹੋਵੇ, ਸਾਰੇ ਵਧਾਈਆਂ ਵਧਾਈਆਂ ਹੁੰਦੀਆਂ ਹੈ, ਭੈਣ ਭਰਾ ਸਾਰੇ ਵਧਾਈਆਂ ਦੇ ਰਹੇ ਆ।
ਜੀ।
ਤੇ ਬਾਕੀ ਜਦੋਂ ਐਮਐਲਏ ਬਣਿਆ ਸੀ ਉਦੋਂ ਵੀ ਭੈਣ ਭਰਾ ਕਹਿੰਦੇ ਕਿ ਇਹਨੇ ਐਮਪੀ ਬਣ ਜਾਣਾ ਜਲਦੀ ਐਮਪੀ। ਮੈਂ ਕਹਿਣਾ ਵੀ ਅਜੇ ਇਹਨੂੰ ਇੱਥੇ ਇੱਥੇ ਠੀਕ ਆ, ਮੈਂ ਕਿਹਾ ਇੰਨਾ ਬੋਝ ਨਹੀਂ ਚੁੱਕਿਆ ਜਾਂਦਾ ਹੈਗਾ, ਚਲੋ ਇੰਨਾ ਕੁ ਵੇਲੇ ਨਿਭਾਵੇਗਾ, ਸਮਾਂ ਆਏਗਾ ਦੇਖੀ ਜਾਏਗੀ। ਚਲੋ ਸਮਾਂ ਪਰਮਾਤਮਾ ਨੇ ਦੇਤਾ ਤੇ ਹੁਣ ਜੇ ਆ ਕੇ ਕਿ ਪਰਮਾਤਮਾ ਇਹਦੇ ਸਿਰ ਤੇ ਮਿਹਰ ਹੱਥ ਰੱਖੇ ਤਾਂ ਜੋ ਵਧੀਆ ਕੰਮ ਕਰ ਸਕੇ।
ਸੋ ਲੋਕਾਂ ਦੀਆਂ ਅਸੀਸਾਂ ਫਿਰ ਕੰਮ ਆ ਗਈਆਂ, ਉਹਨਾਂ ਨੇ ਕਿਹਾ ਐਮਪੀ ਬਣਾਉਣਾ ਤੇ ਅੱਜ ਫਿਰ ਉਹ ਵੀ ਦਿਨ ਆ ਗਿਆ।
ਹਾਂਜੀ, ਉਹ ਵੀ ਆ ਗਿਆ, ਆ ਗਿਆ, ਚਲੋ ਬਣ ਗਿਆ। ਤੇ ਪਰਮਾਤਮਾ ਉਹਨਾਂ ਨੂੰ ਉਹਨਾਂ ਨੂੰ ਵਧਾਈਆਂ ਭੈਣ ਭਰਾ ਬਹੁਤ ਬਹੁਤ ਜਿਹੜੇ ਸੀ ਲੋੜਦੇ ਸੀ। ਹਾਂਜੀ ਬਸ।
ਸੋ ਗੱਲਬਾਤ ਕੀਤੀ ਹੈ, ਪਰਿਵਾਰ ਦੇ ਹੋਰ ਵੀ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਗੱਲ ਸੋ ਪਰਿਵਾਰ ਮੌਜੂਦ ਹੈ ਇੱਥੇ, ਸਵੇਰ ਤੋਂ ਹੀ ਜਿਹੜੀਆਂ ਲੰਬੀਆਂ ਕਤਾਰਾਂ ਲੱਗੀਆਂ ਨੇ ਤੇ ਲੱਡੂ ਲੱਡੂਆਂ ਦਾ ਵੀ ਭਰਮਾਰ ਇੱਥੇ ਮਿਲਿਆ ਤੇ ਲੱਡੂ ਵੀ ਖਵਾ ਰਹੇ ਨੇ, ਤਾਂ ਵਧਾਈਆਂ ਵੀ ਦੇ ਰਹੇ ਨੇ, ਫੋਨ ਵੀ ਜਿਹੜੇ ਨੇ ਸਵੇਰ ਤੋਂ ਬਿਜ਼ੀ ਨੇ, ਤਾਂ ਪਰਿਵਾਰ ਵੀ ਕਿਤੇ ਨਾ ਕਿਤੇ ਸਵੇਰ ਦਾ ਹੀ ਜਿਹੜਾ ਹੈ ਬਿਜ਼ੀ। ਆਪਾਂ ਗੱਲਬਾਤ ਕਰਦੇ ਉਹਨਾਂ ਦੇ ਭਾਬੀ ਜੀ ਨੇ, ਗੱਲਬਾਤ ਕਰਦੇ ਕੀ ਕਹਿਣਾ ਉਹਨਾਂ ਦਾ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਪਦਮਾ ਕੌਸ਼ਲ।
ਸੋ ਕੌਸ਼ਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਐਡੀ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ ਹਾਈ ਕਮਾਂਡ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਕਹਿਣਾ ਚਾਹਾਂਗੀ, ਜਿੱਦਾਂ ਅੱਗੇ ਮਾਨ ਸਨਮਾਨ ਸ਼ਹਿਰ ਨੇ, ਲਾਗੇ ਲਾਗੇ ਦੇ ਪਿੰਡਾਂ ਨੇ ਦਿੱਤਾ ਵਾ, ਇਦਾਂ ਹੀ ਹੁਣ ਉਹ ਸਨਮਾਨ ਦੇਣ ਤੇ ਐਮਪੀ ਬਣ ਕੇ ਉਹ ਆਉਣ। ਤੇ ਹਾਈ ਕਮਾਂਡ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਇਸ ਯੋਗ ਉਹਨਾਂ ਨੂੰ ਸਮਝਿਆ ਤੇ ਉਹਨਾਂ ਨੂੰ ਟਿਕਟ ਅਨਾਉਂਸ ਕੀਤੀ ਹੈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਪੰ- ਬਟਾਲੇ ਲਈ ਬੜੀ ਗਰਵ ਦੀ ਗੱਲ ਹੈ ਕਿ ਬੜੀ ਸ਼ਹਿਰੀ ਕਲਸੀ ਜੀ ਚੁਣੇ ਗਏ ਨੇ, ਤੇ ਬਸ ਸਾਡੀਆਂ ਦੁਆਵਾਂ ਨੇ ਕਿ ਉਹ ਐਮਪੀ ਬਣ ਕੇ ਆਉਣ ਤੇ ਬਟਾਲੇ ਦਾ ਨਾਮ ਰੋਸ਼ਨ ਕਰਨ।
ਸੋ ਕਿੱਦਾਂ ਲੱਗਦਾ ਹੈ ਕਿ ਪਹਿਲਾਂ ਬਟਾਲੇ ਦੀ ਜ਼ਿੰਮੇਵਾਰੀ ਸੀ ਤੇ ਹੁਣ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ?
ਹਾਂਜੀ ਹਾਂਜੀ, ਕਿਉਂਕਿ ਉਹਨਾਂ ਦੇ ਦੇਖੋ ਕੰਮ ਹੀ ਬਹੁਤ ਵਧੀਆ ਕੀਤੇ ਨੇ, ਤੇ ਇਸ ਕਰਕੇ ਉਹਨਾਂ ਨੂੰ ਹਾਈ ਕਮਾਂਡ ਨੂੰ ਵੀ ਲੱਗਾ ਕਿ ਇਹ ਇਨਸਾਨ ਚਲੋ ਪੰਜਾਬ ਨੂੰ ਵੀ ਅੱਗੇ ਤਰੱਕੀ 'ਚ ਲੈ ਕੇ ਜਾਣਗੇ ਤੇ ਆਪਣੇ ਜ਼ਿਲ੍ਹੇ ਨੂੰ ਵੀ ਅੱਗੋਂ ਵਧਾਉਣਗੇ, ਤੇ ਇਸ ਕਰਕੇ।
ਸੋ ਸਵੇਰ ਤੋਂ ਫਿਰ ਕਿੱਦਾਂ ਰਿਹਾ ਲੋਕਾਂ ਦੀਆਂ ਵਧਾਈਆਂ ਦਾ ਫੋਨ ਬਿਜੀ, ਲੱਡੂਆਂ ਦਾ ਭਰਮਾਰ, ਕਿੱਦਾਂ ਕੀ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਸਵੇਰ ਤੇ ਫੋਨ ਸ਼ੁਰੂ ਹੋ ਗਏ ਨੇ ਉਹਨਾਂ ਦੇ, ਜਦੋਂ ਦਾ ਅਨਾਉਂਸ ਹੋਇਆ ਕਿ ਉਹਨਾਂ ਨੂੰ ਐਮਪੀ ਦੀ ਟਿਕਟ ਮਿਲ ਗਈ ਹੈ, ਤੇ ਉਦੋਂ ਦਾ ਉਹਨਾਂ ਦੇ ਬਸ ਫੋਨ ਆ ਰਹੇ ਨੇ ਤੇ ਸਾਰੇ ਵਧਾਈਆਂ ਦੇ ਰਹੇ ਨੇ, ਖੁਸ਼ੀ ਮਨਾ ਰਹੇ ਨੇ ਕਿ ਚਲੋ ਐਮਪੀ ਬਣ ਕੇ ਉਹ ਹੁਣ ਸ਼ਹਿਰ ਦਾ ਨਾਮ ਰੋਸ਼ਨ ਕਰਨ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਬੜੀ ਵਧੀਆ ਮਾਣ ਵਾਲੀ ਗੱਲ ਹੈ ਕਿ ਜੇ ਉਹਨਾਂ ਨੇ ਕੁਝ ਕੀਤਾ ਹੈ, ਬਟਾਲੇ ਸ਼ਹਿਰ ਵਾਸਤੇ ਕੀਤਾ ਹੈ, ਤਾਂ ਐਡਾ ਵੱਡਾ ਜਿਹੜਾ ਹੈ ਉਹਨਾਂ ਦੇ ਮੋਢਿਆਂ ਦੇ ਉੱਤੇ ਭਾਰ ਫਿਰ ਪਾਇਆ ਗਿਆ। ਮਾਤਾ ਨਾਲ ਵੀ ਗੱਲਬਾਤ ਕੀਤੀ ਹੈ ਤੇ ਭਾਬੀ ਜੀ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਹਾਈ ਕਮਾਂਡ ਨੇ ਉਹਨਾਂ ਨੂੰ ਇਸ ਲਾਇਕ ਸਮਝਿਆ ਤਾਂ ਤਾਂ ਹੀ ਜਿਹੜੀ ਹੈ ਉਹਨਾਂ ਦੀ ਝੋਲੀ ਦੇ ਵਿੱਚ ਐਮਪੀ ਦੀ ਟਿਕਟ ਜਿਹੜੀ ਹੈ ਪਾਈ ਗਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਐਦਾਂ ਦੇ ਜਿਹੜੇ ਮਿਹਨਤ ਕਸ਼ ਲੋਕ ਨੇ, ਆਪਣੇ ਸ਼ਹਿਰ ਵਾਸਤੇ ਕਰਨਾ ਚਾਹੁੰਦੇ ਨੇ ਕੁਝ ਨਾ ਕੁਝ, ਉਹਨਾਂ ਵਾਸਤੇ ਇੱਕ ਮਿਸਾਲ ਹੈ ਕਿ ਛੋਟੀ ਉਮਰ ਦੇ ਵਿੱਚ ਐਮਐਲਏ ਬਣਨਾ ਤੇ ਨਾਲ ਦੀ ਨਾਲ ਹੁਣ ਐਮਪੀ ਦੀ ਜ਼ਿੰਮੇਵਾਰੀ ਜਿਹੜੀ ਹੈ ਸੌਂਪ ਦਿੱਤੀ ਗਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ amazing T V U S A, Lucky Rajput, Gurdaspur.